Simranjit Singh Mann ਨੇ ਆਪਣੇ ਨਾਮਜ਼ਦਗੀ ਪੇਪਰ ਕੀਤੇ ਦਾਖਲ। ਤੁਹਾਨੂੰ ਦੱਸਦੇ ਕਿ Sangrur ਤੋਂ ਅੰਮ੍ਰਿਤਸਰ ਅਕਾਲੀ ਦਲ ਦੇ ਉਮੀਦਵਾਰ ਸਿਮਰਨਜੀਤ ਸਿੰਘ ਮਾਨ ਨੇ ਆਪਣੇ ਨਾਮਜ਼ਦਗੀ ਪੇਪਰ ਦਾਖਲ ਕਰ ਦਿੱਤੇ ਨੇ, ਜਿੱਥੇ ਨਾਮਜ਼ਦਗੀ ਦੇ ਪੇਪਰ ਦਾਖਲ ਕਰਨ ਤੋਂ ਬਾਅਦ ਸਿਮਰਨਜੀਤ ਸਿੰਘ ਮਾਨ ਨੇ ਕਿਹਾ ਕਿ ਉਹਨਾਂ ਦਾ Sangrur ਦੇ ਵਿੱਚ ਕਿਸੇ ਦੇ ਨਾਲ ਕੋਈ ਮੁਕਾਬਲਾ ਨਹੀਂ ਹੈ। ਸਿਮਰਨਜੀਤ ਸਿੰਘ ਮਾਨ ਨੇ ਕਿਹਾ ਕਿ ਉਹ ਮੁੱਦਿਆਂ ਨੂੰ ਲੈ ਕੇ ਚੋਣਾਂ ਲੜ ਰਹੇ ਨੇ ਤੇ ਪਿਛਲੀ ਵਾਰ ਦੀ ਤਰ੍ਹਾਂ ਇਸ ਵਾਰ ਵੀ ਉਹ Sangrur ਤੋਂ ਵੱਡੀ ਜਿੱਤ ਹਾਸਲ ਕਰਨਗੇ।
ਕੀ ਕਾਗਜ਼ ਭਰੇ ਨੇ ਤੁਸੀਂ, ਕਿਸ ਤਰ੍ਹਾਂ ਦੇਖਦੇ ਹੋ ਜੀ?
ਮੈਨੂੰ ਮਜ਼ਾ ਬੜਾ ਆਉਂਦਾ ਜਦੋਂ ਮੈਂ ਨਾਮਜ਼ਦਗੀ ਦੇ ਕਾਗਜ਼ ਭਰਦਾ ਹਾਂ।
ਅੱਛਾ ਜੀ।
ਹਾਂ, ਤੇ ਗੁੱਡ ਡੇ ਹੈ ਮੇਰੇ ਲਈ ਕਿ ਮੈਂ ਆਪਣੇ ਡੈਮੋਕ੍ਰੈਟਿਕ ਰਾਈਟਸ ਜਿਹੜੇ ਮੇਰੇ ਹੈਗੇ ਆ, ਉਹਨਾਂ ਨੂੰ ਮੈਂ ਫੁੱਲਫਿਲ ਕੀਤਾ ਤੇ ਸਾਰਾ ਕੁਝ ਠੀਕ ਠਾਕ ਹੋ ਗਿਆ। ਤੇ ਤੁਹਾਡਾ ਵੀ ਬਹੁਤ ਮਿਹਰਬਾਨੀ ਪ੍ਰੈਸ ਦੀ, ਜਿਹੜਾ ਤੁਸੀਂ ਇੱਥੇ ਆਏ ਹੋ।
ਤੇ ਖਹਿਰਾ ਸਾਹਿਬ ਵੀ ਆਏ ਨੇ, ਉਹ ਵੀ ਕਹਿੰਦੇ ਪੰਜਾਬ ਦੇ ਲੋਕ ਮੈਨੂੰ ਪਿਆਰ ਕਰਦੇ ਨੇ, ਮੈਨੂੰ ਭੇਜਿਆ ਗਿਆ ਸਪੈਸ਼ਲ।
ਫਿਰ ਉਹਨਾਂ ਦੇ ਜਵਾਬ ਦਾ ਜੇ ਮੈਂ ਕਹੂੰਗਾ ਕਿ ਉਹ ਗਲਤ ਬੋਲ ਰਹੇ ਹੈ, ਉਹ ਮੇਰੇ ਨਾਲ ਨਾਰਾਜ਼ ਹੋ ਜਾਣਗੇ, ਉਹਨਾਂ ਦੇ ਵੋਟਰ ਮੇਰੇ ਨਾਲ ਨਾਰਾਜ਼ ਹੋ ਜਾਣਗੇ, ਮੈਨੂੰ ਵੋਟ ਨਹੀਂ ਪਾਉਣਗੇ, ਤਾਂ ਫਿਰ ਮੈਂ ਉਹਨਾਂ ਦੇ ਖਿਲਾਫ ਕਿਉਂ ਗੱਲ ਕਰਾਂ ਕੋਈ।
ਤੇ ਸੰਸਦ ਦੀ ਚੋਣ ਹੈ ਜੀ, ਕਿਸ ਤਰ੍ਹਾਂ ਦੇਖਦੇ ਹੋ, ਕਿਹੜੇ ਮੁੱਦੇ ਲੈ ਕੇ ਜਾਓਗੇ, ਜਿਹੜੇ ਕੀ ਆਪਾਂ Sangrur ਦੀ ਗੱਲ ਕਰੀਏ ਜਾਂ ਪੰਜਾਬ ਦੇ ਮੁੱਦੇ ਜਿਹੜੇ ਆਪਾਂ ਹਾਈਲਾਈਟ ਕਰਾਂਗੇ, ਚੁੱਕਾਂਗੇ, ਜਿਹੜੇ ਸੋਚ ਕੇ ਲੋਕ ਵੋਟ ਪਾਉਣ ਜੀ ਤੁਹਾਨੂੰ?
ਸੋਚ ਕੇ ਤਾਂ ਇਹ ਹੈ ਕਿ ਬੀਜੇਪੀ ਆਰਐਸਐਸ ਨੇ ਫੇਰ ਧਰਮ ਦੇ ਆਧਾਰ ਦੇ ਉੱਤੇ ਉਹ ਇਲੈਕਸ਼ਨ ਲੜ ਰਹੇ ਹੈ, ਜਿਹੜਾ ਇਲੈਕਸ਼ਨ ਕਮਿਸ਼ਨ ਨੇ ਤੇ ਸੁਪਰੀਮ ਕੋਰਟ ਨੇ ਇਹਨਾਂ ਨੂੰ ਚੈੱਕ ਨਹੀਂ ਕੀਤਾ ਹੈਗਾ। ਕਿਉਂ ਕਰਕੇ ਜਿਹੜਾ ਰਾਮ ਮੰਦਰ ਹੈ ਉਹਦਾ ਪ੍ਰਚਾਰ ਬਹੁਤ ਮੋਦੀ ਸਾਹਿਬ ਤੇ ਬੀਜੇਪੀ ਸਾਰੇ ਕਰ ਰਹੇ ਹੈਗੇ ਹੈ। ਦੂਸਰੀ ਚੀਜ਼ ਹੈ, ਜਿਹੜੇ ਮੁੱਦੇ ਹੈ ਉਹ ਪੰਜਾਬ ਦੇ ਹੈ। ਜਿੰਨਾ ਚਿਰ ਸਾਡਾ ਬਾਰਡਰ ਪਾਕਿਸਤਾਨ ਦੇ ਨਾਲ ਨਹੀਂ ਖੁੱਲ੍ਹਦਾ, ਉਨਾ ਚਿਰ ਆਪਾਂ ਤਰੱਕੀ ਵਪਾਰ ਦੇ ਵਿੱਚ ਜਾਂ ਵੈਸੇ ਵੀ ਨਹੀਂ ਕਰ ਸਕਦੇ ਹੈਗੇ। ਸਾਡੇ ਜਿੰਨੇ ਵਪਾਰੀ ਹੈਗੇ ਹੈ, ਸਾਡੇ ਜ਼ਿਮੀਂਦਾਰ ਹੈ, ਖੇਤ ਮਜ਼ਦੂਰ ਹੈ, ਗਰੀਬ ਆਦਮੀ ਹੈ, ਉਹਨਾਂ ਨੂੰ ਫਾਇਦਾ ਬਹੁਤ ਹੋਊਗਾ ਜੇ ਵਪਾਰ ਪਾਕਿਸਤਾਨ ਦੇ ਨਾਲ ਖੁੱਲ੍ਹ ਜੇ।
ਜਾਂਦੇ ਅੱਜ ਪੰਥ ਦੀ ਗੱਲ ਬਹੁਤ ਵੱਡੀ ਚੱਲ ਰਹੀ ਹੈ, ਪੰਥ ਨੂੰ ਕੀ ਸੁਨੇਹਾ ਦੇਣਾ ਚਾਹੁੰਦੇ ਹੋ?
ਪੰਥ ਨੂੰ ਇਹ ਹੈ ਕਿ ਪਹਿਲੀ ਵਾਰੀ ਹੈ ਅਕਾਲੀ ਦਲ ਅੰਮ੍ਰਿਤਸਰ ਨੇ ਜਾਂ ਕਿਸੇ ਵੀ ਪਾਰਟੀ ਨੇ 13 ਦੇ 13 ਮੈਂਬਰ ਜਿਹੜੇ ਸੀਟਾਂ ਹੈਗੀਆਂ ਪੰਜਾਬ ਦੀਆਂ, ਅਸੀਂ ਉੱਥੇ ਕੈਂਡੀਡੇਟ ਆਪਣੇ ਖੜ੍ਹੇ ਕਰਤੇ ਹੈ। ਤੁਸੀਂ ਸ਼ਾਨ ਦੇ ਨਾਲ ਪਾਰਲੀਮੈਂਟ ਦੇ ਵਿੱਚ ਆਪਣੀ ਨੁਮਾਇੰਦਗੀ ਪਹੁੰਚਾਉਣੀ ਹੈ ਕਿ ਨਹੀਂ ਪਹੁੰਚਾਉਣੀ, ਕਿ ਫਿਰ ਉਸੇ ਤਰ੍ਹਾਂ ਹੀ ਝੂਠੇ ਵਾਅਦਿਆਂ ਦੇ ਉੱਤੇ ਰੋਟੀ ਕੱਪੜਾ ਮਕਾਨ, ਇੰਦਰਾ ਗਾਂਧੀ ਕਹਿੰਦੀ ਸੀਗੀ, ਪੁੱਛ ਲਿਓ ਇਹਨਾਂ ਦੇ ਕੈਂਡੀਡੇਟਸ ਨੂੰ ਕਿ ਉਹਦਾ ਕੀ ਬਣਿਆ? ਤੇ ਮੋਦੀ ਸਾਹਿਬ ਕਹਿੰਦੇ ਸੀਗੇ ਹਰੇਕ ਘਰ ਦੇ ਵਿੱਚ ਰੋਜੀ ਹੋਊਗੀ, ਨੌਕਰੀ ਹੋਊਗੀ, ਕਿਹਦੇ ਘਰ 'ਚ ਨੌਕਰੀ ਤਾਂ ਰੋਜੀ ਹੋਈ ਹੈ? ਤੇ ਆਮ ਆਦਮੀ ਪਾਰਟੀ ਕਹਿੰਦੀ ਸੀਗੀ ਕਿ ਇਹ ਹਰੇਕ ਬੀਬੀ ਦੇ ਚੜ੍ਹਦੇ ਮਹੀਨੇ ਬੈਂਕ ਦੇ ਵਿੱਚ 1000 ਰੁਪਈਆ ਜਮ੍ਹਾਂ ਹੋਇਆ ਹੋਊਗਾ, ਉਹ ਕਿੱਥੇ ਹੋਇਆ? ਮੇਰਾ ਮਤਲਬ ਇਹੋ ਜਿਹੇ ਜਿਹੜੇ ਇਹਨਾਂ ਨੇ ਵਾਅਦੇ ਕੀਤੇ ਹੈ, ਵੋਟਾਂ ਲਈਆਂ, ਹਿੰਦੁਸਤਾਨ ਦੇ ਉੱਤੇ ਰਾਜ ਕੀਤਾ ਇਹਨਾਂ ਝੂਠ ਬੋਲ ਕੇ, ਇਹਨਾਂ ਦਾ ਵੀ ਤਾਂ ਪੁੱਛਣਾ ਚਾਹੀਦਾ ਕਿ ਇਹਦਾ ਕੀ ਮਤਲਬ ਹੈ ਕਿ ਤੁਸੀਂ ਤੇ ਇਲੈਕਸ਼ਨ ਕਮਿਸ਼ਨ ਇਹਦੇ ਤੇ ਕਿਉਂ ਨਹੀਂ ਐਕਸ਼ਨ ਲੈ ਰਹੀ ਕਿ ਇਹ ਝੂਠੇ ਵਾਅਦੇ ਕਰਦੇ ਹੈ, ਉਹ ਖੜਾ ਹੋਊਗਾ।
ਮਾਨ ਸਾਹਿਬ, ਬੀਬੀ ਖਾਲੜਾ ਜੀ ਨੇ ਪਹਿਲਾਂ ਕਾਨੂੰਨੀ ਲੜਾਈ ਲੜੀ ਸੀ ਜਸਵੰਤ ਸਿੰਘ ਖਾਲੜਾ ਦੇ ਹੱਕ ਦੇ ਵਿੱਚ, ਉਹਨਾਂ ਨੂੰ ਜਿਹੜੀ ਸਜ਼ਾ ਸੀ ਦੋਸ਼ੀਆਂ ਨੂੰ ਮਿਲੀ ਹੈ, ਪਰ ਹੁਣ ਰਾਜਨੀਤੀ ਦੇ ਵਿੱਚ ਆਏ ਨੇ ਉਹ, ਅੰਮ੍ਰਿਤਪਾਲ ਸਿੰਘ ਖਾਲਸਾ ਦੀ ਜਿਹੜੀ ਆ ਅਗਵਾਈ ਕਰ ਰਹੇ ਨੇ ਸਾਰੀ, ਤਾਂ ਉਹ ਚੀਜ਼ ਨੂੰ ਕਿਵੇਂ ਦੇਖਦੇ ਹੋ? ਪਹਿਲਾਂ ਕਾਨੂੰਨੀ ਲੜਾਈ ਸੀ, ਪਰ ਹੁਣ ਕੀ ਮਜਬੂਰੀਆਂ ਬਣੀਆਂ ਨੇ ਵੀ ਰਾਜਨੀਤੀ 'ਚ ਆ ਕੇ ਉਹਨਾਂ ਨੂੰ ਤੁਹਾਡੇ ਵੀ ਹੱਕ ਤੇ ਪ੍ਰਚਾਰ ਕਰਨਾ ਪਿਆ ਤੇ ਉੱਥੇ ਵੀ ਕਰ ਰਹੇ ਨੇ ਉਹ।
ਫਿਰ ਜਿੰਨਾ ਚਿਰ ਆਪਾਂ ਸਿਆਸੀ ਧੱਕਾ ਨਹੀਂ ਲਾਉਂਦੇ ਆਪਣੀਆਂ ਡਿਮਾਂਡਸ ਨੂੰ, ਤੇ ਉਨਾ ਚਿਰ ਉਹ ਅੱਗੇ ਚੱਲਦੀਆਂ ਨਹੀਂ ਨਾ ਹੈਗੀਆਂ। ਪਰ ਜਿਹੜੀ ਬੀਬੀ ਖਾਲੜਾ ਸਾਹਿਬ ਨੇ ਰਿਪੋਰਟ ਕੀਤੀ ਸੀ ਸੁਪਰੀਮ ਕੋਰਟ ਨੇ, ਸੁਪਰੀਮ ਕੋਰਟ ਨੇ ਕੇਸ ਦਿੱਤਾ ਸੀਗਾ ਨੈਸ਼ਨਲ ਹਿਊਮਨ ਰਾਈਟਸ ਕਮਿਸ਼ਨ ਨੂੰ, ਪਰ ਨੈਸ਼ਨਲ ਹਿਊਮਨ ਰਾਈਟਸ ਕਮਿਸ਼ਨ ਨੇ ਪੂਰੀ ਤਫਤੀਸ਼ ਨਹੀਂ ਕੀਤੀ ਕਿ ਜਿੰਨੇ ਖਹਿਰਾ ਸਾਹਿਬ ਨੇ,
ਖਾਲੜਾ ਸਾਹਿਬ 25,000
ਜਸਵੰਤ ਸਿੰਘ ਨੇ 25,000 ਦੱਸੇ ਸੀਗੇ ਕਿ ਬੰਦੇ ਮਾਰਤੇ ਹੈ ਹਕੂਮਤ ਨੇ, ਉਹ ਸਾਰਿਆਂ ਦਾ ਅਜੇ ਤੱਕ ਨਤੀਜਾ ਨੈਸ਼ਨਲ ਹਿਊਮਨ ਰਾਈਟਸ ਕਮਿਸ਼ਨ ਨੇ ਨਹੀਂ ਕੱਢਿਆ। ਮੇਰਾ ਖਿਆਲ ਨੈਸ਼ਨਲ ਹਿਊਮਨ ਰਾਈਟਸ ਕੰਮ ਹੀ ਨਹੀਂ ਹੁਣ ਕਰਦਾ ਹੈਗਾ। ਉੱਥੇ ਰਿਟਾਇਰਡ ਬੰਦੇ ਚਲੇ ਜਾਂਦੇ ਹੈ ਤੇ ਨਾ ਕੰਮ ਕਰਦੇ ਹੈ, ਨਾ ਉਹਨਾਂ ਦੀ ਕਦੇ ਰਿਪੋਰਟ ਆਉਂਦੀ ਹੈ। ਇੰਨਾ ਜ਼ੁਲਮ ਹੋ ਰਿਹਾ ਆਦਿਵਾਸੀਆਂ ਦੇ ਉੱਤੇ ਚਿੱਠੀ ਸਿੰਘਪੁਰੇ, ਤੇ ਕਿੰਨੇ ਜਾਣੇ ਆਦਿਵਾਸੀਆਂ ਨੂੰ ਮਾਰ ਦਿੱਤਾ ਗਿਆ, ਮਨੀਪੁਰ ਦੇ ਵਿੱਚ ਈਸਾਈਆਂ ਨੂੰ ਮਾਰ ਦਿੱਤਾ ਗਿਆ, ਤੇ ਇੱਥੇ ਜਿਹੜਾ ਮੈਂ ਸਿੱਖਾਂ ਦੇ ਬਾਰੇ ਦੱਸਿਆ ਤੇ ਜਿਹੜਾ ਕਸ਼ਮੀਰੀਆਂ ਦੇ ਵਿੱਚ ਮੁਸਲਮਾਨਾਂ ਨੂੰ ਮਾਰਿਆ ਜਾ ਰਿਹਾ, ਨੈਸ਼ਨਲ ਹਿਊਮਨ ਰਾਈਟਸ ਕਮਿਸ਼ਨ ਹੁਣ ਆਪਣਾ ਕੰਮ ਨਹੀਂ ਕਰ ਰਿਹਾ ਹੈਗਾ।
ਠੀਕ ਹੈ, ਠੀਕ ਹੈ ਮਾਨ।